ਬਹੁਤ ਚੀਜ਼ਾਂ ਦੇਖੀਆਂ ਕਪਿਲ ਬਾਈ ਕਹਿੰਦੇ ਸੀਗੇ ਵੀ ਉਹਨਾਂ ਨਾਲ ਹੀ ਬੈਠ ਕੇ ਜਹਾਜ਼ ਤੇ ਸਫ਼ਰ ਆਉਂਦਾ ਜਿਨ੍ਹਾਂ ਨਾਲ ਸਾਈਕਲ ਤੇ ਟਾਈਮ ਕੱਟਿਆ ਹੋਵੇ ਹੁਣ ਤੁਸੀਂ ਦੋਨੋਂ ਇਸ ਟਾਈਮ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਸਟਾਰ ਹੋ ਤੇ ਹੁਣ ਦੋਨਾਂ ਚ ਕੀ ਗੱਲਾਂ ਹੁੰਦੀਆਂ ਪੁਰਾਣੇ ਸਮੇਂ ਨੂੰ ਯਾਦ ਕਰਦੇ ਹਾਂ ਆਪਣੀਆਂ ਗੱਲਾਂ ਨਹੀਂ ਸੁਖਾਉਂਦੇ ਸਾਰਿਆਂ ਨੂੰ ਮੈਂ ਤਾਂ ਹਮੇ ਮੇਰਾ ਛੋਟਾ ਭਰਾ ਹੈ ਜੀ ਤੇ ਉਹਦਾ ਸਬੂਤ ਇਹੀ ਹੈ ਜਿਹੜਾ ਤੁਸੀਂ ਕਹਿੰਦੇ ਆ ਆਨੰਦ ਆਉਂਦਾ ਤਾਂ ਹੀ ਇੱਥੇ ਬਿਠੇ ਨੇ ਜੀ ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜਕੱਲ੍ਹ ਅਸੀਂ ਕਹਿੰਨੇ ਇੰਡਸਟਰੀ ਇਕੱਠੀ ਐ ਸਾਰੇ ਜਣੇ ਪਰ ਇਕੋ ਪ੍ਰੋਬਲਮਸ ਬਹੁਤ ਅਨਹੇਰੀ ਗਰ ਹਣਾ ਜਾਨ ਸਾ ਜਿਹੜਾ ਉੱਠ ਕੇ ਜਾਂਦਾ ਸਾਡੇ ਸੁਭਾਅ ਨੇ ਸਾਰੇ ਪਹਿਲਾਂ ਐ ਲੱਗਦਾ ਵੀ ਇਹ ਜਿਹੜਾ ਦੁੱਤੋ ਉੱਤੇ ਕੋਈ ਹੋਣੀ ਨਹੀਂ ਸਾਰੇ ਘੋ ਖਿਚੜੀ ਹੋਏ ਹੁੰਦੇ ਜਿਹੜਾ ਉੱਠ ਕੇ ਜਾਂਦਾ ਬਸ ਉਸ ਤੋਂ ਬਾਅਦ ਪਲੋਸ ਦਿੰਦੇ ਆ ਸਮਾਰ ਗਿਆ ਨਾ ਸੋ ਇਹ ਨੇਚਰ ਐ ਪਰ ਮੇਰਾ ਬੀਰ ਬਿਲ ਪ੍ਰਾਉਡ ਐ ਮੇਰੇ ਭਰਾ ਤੇ ਇਸ ਇੰਡਸਟਰੀ ਚ ਜਿਹੜੇ ਤੇ ਕੰਮ ਕਰ ਰਿਹਾ ਔਰ ਜਿਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਏ ਦਾ ਓਨਲੀ ਰਾਇ ਕੱਲੀ ਐ ਰੇ ਕੱਲੀ ਆਪਣੀ ਆਪਣੀ ਜਿਹੜੀ ਲੀ ਆ ਆਪ ਖਿੱਚੀ ਐ ਕਿਸੇ ਦੀ ਬਾਹ ਫੜ ਕੇ ਨਹੀਂ ਖਿੱਚੀ ਵੀ ਯਾਰ ਕਿਸੇ ਨੂੰ ਕਾਪੀ ਕਰਕੇ ਜਾਂ ਉਦਾਂ ਕਰਕੇ ਮੈਂ ਲਾਈਨ ਬਣਾ ਲਾ ਲਾ ਲਾਈਨਾਂ ਤੇ ਤੁਰਨ ਵਾਲੇ ਤਾਂ ਬਹੁਤ ਹੁੰਦੇ ਤਾਂ ਮੂਰੇ ਲੱਗਣ ਵਾਲਾ ਇੱਕੋ ਹੀ ਬੰਦਾ ਹੁੰਦਾ ਹੈ ਨਾ ਸੋ ਕਿਉਂਕਿ ਸਾਡੀ ਜਿਹੜੀ ਇੰਡਸਟਰੀ ਸੀਗੀ ਮੈਨੂੰ ਲੱਗਦਾ ਜੇ ਉਹਦਾ ਮੈਂ ਕੰਮ ਕਰਦਾ ਤਾਂ ਅਸੀਂ ਐਕਸਪੈਰੀਮੈਂਟ ਕਰ ਹੀ ਨਹੀਂ ਸਕਦੇ ਸੀ ਕੁਝ ਸੋਚ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਅਸੀਂ ਕਦੇ ਐਕਸ਼ਨ ਮੂਵੀ ਬਣਾ ਲਾਂਗੇ ਸੋ ਹੀ ਦਾ ਓਨਲੀ ਬੰਦ ਜਿਹਨੇ ਸ਼ੁਰੂਆਤ ਕੀਤੀ ਇਸ ਇੰਡਸਟਰੀ ਦੇ ਵਿੱਚ ਇਹ ਰਿਸਕ ਲਿਆ ਪਹਿਲਾਂ ਆ ਕੇ ਵੀਰ ਮੈਂ ਆਪਣੀ ਉਮੀਦ ਇਦਾਂ ਦੀ ਬਣਾਵਾ ਔਰ ਸਫਲ ਹੋਇਆ ਮੇਰਾ ਭਰਾ ਤੇ ਬਹੁਤ ਬਹੁਤ ਮੁਬਾਰਕਾ ਮੈਨੂੰ ਟੇਲਰ ਬਹੁਤ ਵਧੀਆ ਲੱਗਿਆ ਐਨਟਾਇਰ ਟੀਮ ਨੂੰ ਬਹੁਤ ਬਹੁਤ ਮੁਬਾਰਕਾ ਤੁਹਾਨੂੰ ਸਾਰਿਆਂ ਨੂੰ ਇਦਾਂ ਦਾ ਕੰਮ ਐਪਰੀਸ਼ੀਏਟ ਕਰਨਾ ਚਾਹੀਦਾ ਔਰ ਦੂਜੀ ਗੱਲ ਜਿੰਨੇ ਤੁਸੀਂ ਕਹਿ ਰਹੇ ਸੀਗੇ ਵੀ ਕੇਜੀਐਫ ਜਾਂ ਦੂਜੀਆਂ ਫਿਲਮਾਂ ਦੀ ਇਹ ਕਾਪੀ ਲੱਗਦੀ ਹੈ ਜਾਂ ਉਦਾਂ ਲੱਗਦਾ ਤਾਂ ਇਹ ਪ੍ਰਾਊਡ ਵਾਲੀ ਗੱਲ ਹੈ ਅਸੀਂ ਕੇਜੀਐਫ ਪਤਰੀ ਸੌ ਸੌ ਕਰੋੜ ਦੀਆਂ ਬਣੀ ਹੋਈਆਂ ਫਿਲਮਾਂ ਨੇ ਅਸੀਂ ਥੋੜੇ ਜਿਹੇ ਪੈਸੇ ਜੀ ਉਹਨਾਂ ਨੂੰ ਕੰਪਲੀਟ ਕਰ ਰਹੇ ਆ ਜੇ ਉਹਦਾ ਦੀ ਦਿੱਖ ਸਾਡੀ ਪੰਜਾਬੀ ਮੂਵੀ ਚ ਆ ਰਹੀ ਹੈ ਤਾਂ ਮੇਰੇ ਸਾਰਾ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸਾਰਿਆਂ ਨੂੰ ਜੇਕਰ ਐਪਰੀਸ਼ੀਏਟ ਕਰਨ ਵਾਸਤੇ ਅਸੀਂ ਜਿਗਰੇ ਵੱਡੇ ਜਿਗਰੇ ਵੱਡੇ ਕਰਨੇ ਪਏ ਆ ਥੋੜੇ ਜੇ ਨੁਕਸ ਕੱਢਣ ਵਾਲੇ ਤਾਂ ਬਹੁਤ ਹੁੰਦੇ ਆ ਸੋ ਆਪਰ ਨੂੰ ਲੱਗਦਾ ਵੀ ਆਪਣੇ ਜਦੋਂ ਆਪਣੇ ਭਰਾ ਭੈਣ ਕਿਸੇ ਬੱਚੇ ਦੀ ਜਾਂ ਇਦਾਂ ਦੀ ਮੂਵੀ ਆਉਂਦੀ ਹੈ ਜੇ ਕੋਈ ਵੱਖਰਾ ਕੰਮ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਕਰਿਆ ਕਰੀਏ ਉਹ ਤੁਮ ਨੁਕਸਣਾ ਕੱਢਿਆ ਕਰੀਏ ਹਨ ਨੁਕਸ ਕੱਢਣੇ ਬੜੇ ਸੌਕੇ ਆ ਘਰੇ ਬਹਿ ਕੇ ਆਪਾਂ ਉਹਦੇ ਇੱਕ ਅੱਧਾ ਜਰ ਕੋਈ ਕਸੌਣ ਦਾ ਇੱਕੋ ਤਰ੍ਹਾਂ ਪੈਂਦਾ ਮੈਨੂੰ ਲੱਗਦਾ ਸਾਰਿਆਂ ਨੇ ਜਿਹਦੇ ਪੈਂਦਾ ਤੇ ਉਹਦੇ ਚ ਕੀ ਕਰਗੇ ਤੇ ਮੇਜ ਖਾਂਦਾ ਕਹਿੰਦੇ ਕਿਸੌਣ ਨੇ ਮੇਜ ਖਾਂਦਾ ਫਲਾਣੀ ਮੂਵੀ ਨਾਲ ਸੋ ਇਹ ਇਹ ਨਹੀਂ ਕਰਨਾ ਆਪਾਂ ਗੁੱਡ ਸਿਨੇਮਾ ਕਹਿਣ ਵਾਸਤੇ ਆਪਣੇ ਧੀਆਂ ਪੁੱਤਰਾ ਪੈਣਾ ਭਰਾਵਾਂ ਨੂੰ ਐਪਰੀਸ਼ੀਏਟ ਕਰੀਏ ਜਿਗਰਾ ਰੱਖੀਏ ਹੋਰ ਵਧੀਆ ਵਧੀਆ ਫਿਲਮਾਂ ਤਾਂ ਹੀ ਲੈ ਕੇ ਆਉਣਗੇ ਜੇ ਆਪਾਂ ਅੱਜ ਬੈਠ ਕੇ ਜੇਕਰੋਂ ਥਾਪੀ ਬਿਲੂ ਕਿ ਨਾ ਬੱਚਾ ਜਿਆਦਾ ਵਧੀਆ ਕੰਮ ਕਰਦਾ ਮੇਰੇ ਹਿਸਾਬ ਨਾਲਾ ਸੋਥਾ ਐ ਥਾਪੀ ਵਾਸਤੇ ਆਪਾਂ ਇਕੱਠੇ ਹੁੰਨੇ ਆਂ ਔਰ ਉਹ ਤੁਹਾਡੇ ਸਹਿਯੋਗ ਤੋਂ ਬਿਨਾ ਹੋ ਨਹੀਂ ਸਕਦੀ ਸਾਰੇ ਜਣੇ ਪੋਜ਼ਿਟਿਵਿਟੀ ਰੱਖਿਆ ਕਰੀਏ ਤੇ ਅੰਟਾਇਰ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਪਰਮਵੀਰ ਵੀਰ ਕਮਾਲ ਦਾ ਕਮਾਲ ਦੀ ਲੋਕ ਯਾਰ ਬਹੁਤ ਸੋਹਣਾ ਬਹੁਤ ਹੀ ਕਮਾਲ ਕੀਤਾ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਦਾ ਕੰਮ ਔਰ ਵੱਡੀ ਗੱਲ ਇਹ ਜਿਹੜੇ ਚ ਮੈਂ ਟ੍ਰੇਲਰ ਦੇਖਿਆ ਮੈਂ ਅਸੀਂ ਪਹਿਲਾਂ ਵੀ ਦੇਖਿਆ ਗਏ ਹਰ ਰੋਜ਼ ਡਿਸਕਸ ਕਰਦੇ ਆ ਜਾਹ ਦੇਵਾ ਹੋ ਜਾਂ ਸਾਰੇ ਜਣੇ ਜਿੰਨੇ ਵੀ ਇੱਥੇ ਸਾਡੇ ਆਰਟਿਸਟ ਬੈਠੇ ਨੇ ਕੋਈ ਵੀ ਮੈਨੂੰ ਉਹ ਆਪਣੀ ਦਿੱਖ ਤੋਂ ਨਹੀਂ ਲੱਗਿਆ ਜੇ ਪਰਮਵੀਰ ਐ ਤਾਂ ਪਰਮਵੀਰ ਨਹੀਂ ਲੱਗਿਆ ਉਹ ਇੱਕ ਕਰੈਕਟਰ ਲੱਗਿਆ ਹਨਾ ਸਾਰਿਆਂ ਨੇ ਕਰੈਕਟਰ ਕੀਤੇ ਆ ਉਹ ਕਮਾਲ ਦੀ ਦਿਖਾਰੀ ਆ ਉਸੇ ਕਰਕੇ ਮੂਵੀ ਬਹੁਤ ਜ਼ਿਆਦਾ ਵਧੀਆ ਲੱਗੇ ਆਮ ਐਕਸਾਈਟਡ ਲਾਈਕ ਮੈਨੂੰ ਆ ਲੱਗਦਾ ਵੀ ਬਹੁਤ ਵੱਡੀ ਗ੍ਰੋਸ ਹੋਣੀ ਚਾਹੀਦੀ ਹੈ ਓਪਨਿੰਗ ਬਹੁਤ ਵੱਡੀ ਲੱਗਣੀ ਚਾਹੀਦੀ ਹੈ ਸਾਰੇ ਨੂੰ ਬੇਨਤੀ ਹੈ ਵੀ ਸਾਰੇ ਜਾਣੇ ਪਹਿਲੇ ਦਿਨੀ ਆਪਾਂ ਜੇ ਇੰਦਾ ਦਾ ਸਿਨੇਮਾ ਸਿਨੇਮੇ ਨੂੰ ਬਦਲਣਾ ਚਾਹੋ ਨੇ ਸਿਨੇਮੇ ਨੂੰ ਐਪਰੀਸ਼ੀਏਟ ਕਰਨਾ ਚਾਹੋ ਨੇ ਬੰਦੀ ਥਾਂ ਮੇਲੇ ਦੇਖਣਾ ਚਾਹੋ ਨੇ ਆਪਣੀ ਜ਼ੁਬਾਨ ਨੂੰ ਹਨਾ ਸਾਡੇ ਇਸ ਸਿਨੇਮੇ ਨੂੰ ਤਾਂ ਆਪਾਂ ਨੂੰ ਸਾਰੇ ਨੂੰ ਪਹਿਲੇ ਦਿਨ ਇਹ ਫਿਲਮ ਨੂੰ ਹੰਗਾਰਾ ਦੇਣਾ ਚਾਹੀਦਾ ਸਾਰੇ ਜਾਣੇ ਜ਼ਰੂਰ ਜਾ ਕੇ ਦੇਖਿਓ ਔਰ ਗਲਮ